ਜੀ ਸਰ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟਰਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ ਤਾਂ ਉਹਦੇ ਵਿੱਚ ਜਿਹੜੇ ਗਰੂ ਦੇ ਜਿਹੜੇ ਮੈਂਬਰਸ ਹੈ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ ਜਿਹੜਾ ਕੋਟਲੀ ਸੂਰਤ ਮਲਿਆ ਚ ਰਹਿੰਦਾ ਹੈ ਤਾਂ ਇਹਦਾ ਰੈਡੀमेड ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ ਇੱਕ ਕੋਟਲੀ ਸੂਰਤ ਮਲਿਆ ਚ ਇੱਕ ਫਰੇਗੜ ਚੋੜੀਆਂ ਦੇ ਵਿੱਚ ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ ਉਹਦੇ ਵਿੱਚ ਇਹਨੂੰ ਇਹਦੇ ਕੋਲ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ ਤਾਂ ਇਹਨੇ 25 ਤਰੀਕ ਨੂੰ ਹੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਦਾ ਇੱਕ ਮੁਕਦਮਾ ਅਸੀਂ ਦਰਜ ਕਰ ਲਿਆ 95/25 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਕੋਰਟਲੀ ਸੂਰਤ ਮਲੀਆਂ ਥਾਣੇ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ। ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਅ ਸਵੇਰੇ ਕਰੀਬਨ 11:30 ਵਜੇ ਦੋ ਬੰਦੇ ਆਂਦੇ ਹੈ ਨਕਾਬ ਪੋਸ਼ ਮੋਟਰਸਾਈਕਲ ਤੇ ਆਂਦੇ ਹੈ ਤਾਂ ਫਤੇਗੜ ਚੂੜੀਆਂ ਦੇ ਵਿੱਚ ਇੱਕ ਦਸਤੂਰੇ 10 ਦਸਤਾਰ ਨਾਮ ਦੀ ਇੱਕ ਦੁਕਾਨ ਹੈ ਉਥੇ ਫਾਇਰਿੰਗ ਕਰਕੇ ਜਾਂਦੇ ਹੈ। ਇਹ ਜਿਹੜੀ ਦੁਕਾਨ ਹੈ ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜਸੈਂਟ ਹੈ ਤਾਂ ਉਦੋਂ ਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ ਇਹ ਰਣਸੀਕੇ ਤਲਾਂ ਦਾ ਰਹਿਣ ਵਾਲਾ ਹੈ ਉਹਦੇ ਸਟੇਟਮੈਂਟ ਤੇ ਅਸੀਂ ਐਫ ਆਈ ਆਰ ਨੰਬਰ 98/2025 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਦਰਜ ਕਰ ਲਿਆ ਤਾਂ ਕਿਉਂਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈਆਂ ਅੰਡਰ ਸੁਪਰਵੀਜ਼ਨ ਆਫ ਐਸਪੀ ਡੀ ਬਟਾਲਾ ਤਾਂ ਇਹਨਾਂ ਦੇ ਨਾਲ ਆਪਣੇ ਡੀਐਸਪੀ ਫਤੇਗਰ ਚੂੜੀਆਂ ਐਸਐਚਓ ਫਤੇਗਰ ਚੂੜੀਆਂ ਐਂਡ ਆਲਸੋ ਸਾਡੇ ਜਿਹੜੇ ਸੀਆਈ ਇਨਚਾਰਜ ਹੈ ਤਾਂ ਓਵਰ ਅ ਪੀਰੀਅਡ ਆਫ 4 5 ਡੇਸ ਕੰਸਿਸਟੈਂਟਲੀ ਇਹਦੇ ਵਿੱਚ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਜਨਰੇਟ ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮਲਜ਼ਮ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਤਾਂ ਵਾਂਸ ਦੇ ਵੇਅਰ ਆਈਡੈਂਟੀਫਾਈਡ ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ ਇਦੇ ਵਿੱਚ ਜਿਹੜੇ ਮੁਲਜ਼ਮ ਮੌਕੇ ਤੇ ਆਏ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਇੱਕ ਦਾ ਨਾਮ ਰਵਿੰਦਰ ਸਿੰਘ ਹੈ son of ਅਜੀਤ ਸਿੰਘ ਇਹ ਹੈ ਰੋਡੇਸ਼ਾ ਕਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੇ ਬਰ ਖਿਲਾਫ ਇੱਕ 379 ਬੀ ਦਾ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਤੇ ਦੂਜਾ ਜਿਹੜਾ ਬੰਦਾ ਹੈ ਜਿਨੇ ਮੌਕੇ ਤੇ ਗੋਲੀ ਚਲਾਈ ਸੀਗੀ ਹਰਪ੍ਰੀਤ ਸਿੰਘ ਉਰਫ ਹੈਪੀ son of ਦਵਿੰਦਰਪਾਲ ਸਿੰਘ ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਦੇ ਬਰ ਖਿਲਾਫ 307 ਦਾ ਇੱਕ ਮੁਕੱਦਮਾ ਪਹਿਲਾ ਦਰਜ ਹੈ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ ਤਾਂ ਉਹਦੇ ਵਿੱਚ ਰਸਤੇ ਦੇ ਵਿੱਚ ਇਨ ਦਾ ਫਤਿਹਗੜ ਚੂੜੀਆ ਸਬਡਿਵੀਜ਼ਨ ਐਸ ਡੀਐਸਪੀ ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ ਹਰਪ੍ਰੀਤ ਸਿੰਘ ਹੈਪੀ ਹੀ ਟ੍ਰਾਈ ਟੂ ਸਨੈਚ ਦਾ ਵੈਪਨ ਜਿਹੜੀ ਐਸਕਾਟ ਪਾਰਟੀ ਸੀਗੀ ਉਦੇ ਵਿੱਚ देयर वाज स्कਫਲ ਐਂਡ ਹੀ ਰਿਸੀਵਡ ਅ ਗਨ ਸ਼ਾਟ ਇੰਜਰੀ ਇਨ ਹਿਸ ਲੈਗ ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ ਵਾਇਰ ਹਿਸ ਕੰਡੀਸ਼ਨ ਇਜ਼ ਸਟੇਬਲ ਐਂਡ ਹੀ ਇਜ਼ ਸੇਫ ਇਸ ਲਈ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ ਇਥੇ ਮੈਂ ਇਹ ਵੀ ਐਡ ਕਰਨਾ ਚਾਹਣਾ ਕਿ ਇਹ ਜਿਹੜਾ ਇਨਸੀਡੈਂਟ ਹੈ ਇਹਦੇ ਵਿੱਚ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਅ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਉਹਹੀ ਅ ਅੰਦਰੂਪ ਉਹਹੀ ਅ ਅੰਦਰੂਪ 25 26 ਜੁਲਾਈ ਨੂੰ ਉਹਨੇ ਹੀ ਇਹ ਵਾਰਦਾਤ ਕਰਾਈ locally ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਸੀ ਆਈਡੈਂਟੀਫਾਈ ਕਰ ਲਿਆ ਹੈਗਾ ਜਿਸ ਨੇ ਸਾਰਾ ਬੇਸਿਕਲੀ ਗਰਾਉਂਡ ਤੇ ਇਹ ਕਰਾਇਆ ਹੋਏ ਅਰੇਂਜ ਫॉर एवरीथिंग ਤਾਂ ਉਦੀ ਮੈਂ شناخت ਹਜੇ ਉਹ ਡਿਸਕਲੋਸ ਨਹੀਂ ਕਰ ਸਕਦਾ ਫॉर ਆਬਵੀਅਸ ਰੀਜਨਸ ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ ਅਖੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ वचनबद्ध ਹੈ ਇਹੋ ਜੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਤਮਕੀ ਦਿੱਤੀ ਜਾਵੇ ਤਾਂ ਵੀ ਵਿਲ ਡੀਲ ਵਿਦ ਸੱਚ ਐਲੀਮੈਂਟਸ ਵਿਦ ਵੈਰੀ ਹੈਵੀ ਹੈਂਡ ਐਂਡ ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਹੋਗਾ ਤਾਂ ਉਹ ਉਹਨਾਂ ਨੂੰ ਪਗਤਣਾ ਪੈਣਾ ਥੈਂਕ ਯੂ ਸਾਰਾ एवरीवन ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਫਿਲਹਾਲ ਜਿਹੜਾ ਸਾਡੇ ਕੋਲ ਇਹ ਪਰਮਿੰਦਰ ਸਿੰਘ ਹੀ ਆਏ ਸੀਗੇ ਉਹਨੇ ਰਿਪੋਰਟ ਕੀਤਾ ਸੀਗਾ ਕਿ 50 ਲੱਖ ਦੀ ਜਿਹੜੀ ਰੰਗਦਾਰੀ ਹੈ ਮੇਰੇ ਕੋਲ ਉਹ ਮੰਗੀ ਗਈ ਹੈ ਤਾਂ ਉਹਦੀ ਕੌਨਸੈਂਸ ਲਿਖ ਕੇ ਅਸੀਂ ਇਮੀਡੀਏਟਿਵ ਦਾ ਪਰਚਾ ਦਰਜ ਕਰ ਲਿਆ ਸੀਗਾ ਤੇ ਫਿਲਹਾਲ ਇਸ ਇਸੇ ਕੇਸ ਦੇ ਵਿੱਚ ਜਿਹੜਾ ਜਸਲ ਚੰਬਲ ਨਾਮ ਦਾ ਗੈਂਗਸਟਰ ਹੈ ਐਜ਼ ਆਫ ਨਾਓ ਉਹ ਯੂਐਸ ਚ ਬੈਠਾ ਹੈ ਉਹਨੇ ਫਿਰੋਦੀ ਮੰਗੀ ਸੀਗੀ ਇਹ ਕਸਲਾ ਵੀ ਬਰੰਦ ਹੈ ਹਜੇ ਅਸੀਂ ਕਿਉਂਕਿ ਹੁਣੇ ਅਸੀਂ ਰਿਮਾਂਡ ਲੈ ਲਿਆ ਹੈ ਇਹਨਾਂ ਕੋਲ 5 ਦਿਨ ਦਾ ਸਾਡੇ ਕੋਲ ਰਿਮਾਂਡ ਹੈਗਾ ਤਾਂ ਡੂਰਿੰਗ ਦਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਜਿਹੜੇ ਉਹ ਅਸਲੇ ਵੀ ਰਿਕਵਰ ਕਰਾਂਗੇ ਜਸਲ ਚੰਬਲ ਦਾ ਐਸੋ ਜੱਜੂ ਦੇ ਨਾਲ ਕੋਈ ਇਨਵੈਸਟੀਗੇਸ਼ਨ ਨਹੀਂ ਹੋ ਨਹੀ ਇਹੋ ਜੀ ਕੋਈ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨੇ ਕੋਈ ਲਿੰਕ ਸਾਡਾ ਸਾਹਮਣੇ ਨਹੀਂ ਆਇਆ ਤਾਂ ਬਲਕਿ ਜਿਹੜਾ ਇਹ ਜਸਲ ਹੈ ਹੀ ਇਜ਼ ਇਨ ਯੂਐਸਓ ਤੋਂ ਆਪਰੇਟ ਕਰਦਾ ਪਿਆ इवन ਜਿਹੜਾ ਬੰਦਾ ਜਿਹਦੇ ਰਾਹੀ ਨੇ ਕਰਾਹੀ ਹੀ ਇਸ ਫਰਮ ਤਰਨਤਾਰਨ ਆਲਸੋ ਜੁਤ ਜਸਲ ਵੀ ਤਰਨਤਾਰਨ ਦਾ ਹੈਗਾ ਤਾਂ ਅਸੀਂ ਉਸ ਬੰਦੇ ਨੂੰ ਫੜਨ ਦਾ ਵੀ ਸਾਡਾ ਉਪਰਾਲਾ ਚੱਲਦਾ ਪਿਆ ਸਰ ਕਦੇ ਵੀ ਕਦੇ ਜਸਲ ਵੀ ਕੋਈ ਫੈਕਲ ਆਪਣੇ ਪੁਲਿਸ ਡਿਸਟ੍ਰਿਕਟ ਦੇ ਵਿੱਚ ਵੀ ਬਟ ਜਸਲ ਬੜਾ ਨਟੋਰੀਅਸ ਗੈਂਗਸਟਰ ਹੈ ਤਾਂ ਉਹ ਕਰਦਾ ਰਹਿੰਦਾ ਤਰਨਤਾਰਨ ਦੇ ਵਿੱਚ ਕਾਫੀ ਐਕਟਿਵ ਹੈ ਤਾਂ ਓਵਰ ਅ ਪੀਰੀਅਡ ਆਫ ਟਾਈਮ ਉਸਨੇ ਆਪਣਾ ਜਿਹੜਾ ਇਹ ਦਬਦਬਾ ਉਹ ਕੋਸ਼ਿਸ਼ ਕਰਦਾ ਕਿ ਇੱਥੇ ਬਾਰਡਰ ਏਰੀਆ ਦੇ ਵਿੱਚ ਬਣਾਉਂਦਾ ਤਾਂ ਉਹਦੇ ਤਹਿਤ ਹੀ ਉਹਨੇ ਥ੍ਰੈਡ ਕਾਲਸ ਕੀਤੀਆਂ ਹੈਗੀਆਂ